ਤੁਹਾਡੇ ਸਾਹਮਣੇ ਸੱਚ ਕਹਿ ਰਿਹਾ, ਇਹ ਸਾਰੇ ਹਾਲਾਤ ਦੇਖ ਕੇ ਮੈਂ ਸਾਰੇ ਅਸੀਂ ਘਰੇ ਬੈਠ ਕੇ ਫਿਰ ਇਹ ਫੈਸਲਾ ਕੀਤਾ, ਮੈਂ, ਸਣੀ ਨੇ, ਸਾਡੇ ਸਾਰੇ ਪਰਿਵਾਰ ਨੇ, ਬੱਚਿਆਂ ਨੇ ਵੀ ਯਾਰ ਆਪਾਂ ਕਿਉਂ ਇਸ ਚੱਕਰ 'ਚ ਪਏ ਹਾਂ, ਆਪਾਂ ਨੂੰ ਕਿਹੜਾ ਕੋਈ ਕਿਸੇ ਕਿਸਮ ਦਾ ਲਾਲਚ ਆ ਜਾਂ ਕੁਛ, ਆਪਾਂ ਇਹਦੇ ਚੋਂ ਖਾਣਾ, ਨਾਲੇ ਖਰਚ ਕਰਦੇ ਆ, ਨਾਲੇ ਬਦਨਾਮੀ ਕਰਾਉਣੇ ਆ, ਹਰ ਵਾਰੀ ਹਾਰਦੇ ਆ, ਜਿਹੜੇ ਮਗਰ ਆਪਣੇ ਲੱਗੇ ਹੋਏ ਆ ਉਹਨਾਂ ਨੂੰ ਨਮੋਸ਼ੀ ਦਾ ਮੂੰਹ ਦੇਖਣਾ ਪੈਂਦਾ। ਤੇ ਹੋਵੇ ਨਾ ਤਾਂ ਮਨਾ, ਆਪਾਂ ਰੈਜ਼ਿਗਨੇਸ਼ਨ ਦੇ ਕੇ ਆਪਦੇ ਘਰੇ ਬੈਠੀਏ। ਤੇ ਜਿਹੜੀ ਮੇਰੀ ਪਹਿਲਾਂ ਲਾਈਨ ਸੀ, ਮੈਂ ਤੀਰਥ ਸਥਾਨਾਂ ਤੇ ਬਹੁਤ ਜਾਇਆ ਕਰਦਾ ਸੀ, ਮੈਨੂੰ ਬੜਾ ਸ਼ੌਕ ਸੀ ਹਰੇਕ ਗੁਰਦੁਆਰੇ ਜਾ ਕੇ ਦਰਸ਼ਨ ਮੇਲੇ ਕਰਨ ਦਾ। ਤੇ ਮੈਂ ਕਿਹਾ ਜੀ ਮੈਂ ਉਹੀ ਆਪਦੀ ਭਜਨ ਬੰਦਗੀ ਵਾਲੀ ਲਾਈਨ ਫੜਾਂ ਤੇ ਮੈਂ ਇਹ ਕੰਮ ਛੱਡਾਂ ਪਰਾਂ। ਇਹ ਫੈਸਲਾ ਕੀਤਾ ਸੀ। ਤੁਹਾਨੂੰ ਮੈਂ ਦਿਲ ਦੀ ਗੱਲ ਦੱਸਦਾ ਵੀ ਆਰਾਮ ਨਾਲ ਆਪਦੇ ਘਰੇ ਬੈਠਾਂਗੇ, ਰੈਜ਼ਿਗਨੇਸ਼ਨ ਦੇ ਕੇ ਮੈਂ ਸਿਆਸਤ ਨਹੀਂ ਕਰਨੀ, ਮੈਂ ਰੱਜਿਆ ਤੇ ਆਇਆ, ਇਹ ਕਿਹਾ ਸੀ ਮੈਂ। ਅਸਲ ਕਹਾਣੀ ਮੇਰੀ ਇੱਥੇ ਆ ਕੇ ਖਤਮ ਹੁੰਦੀ ਆ। ਪਰ ਅੱਜ ਜਦੋਂ ਤੁਹਾਡਾ ਸਾਰਿਆਂ ਦਾ ਪਿਆਰ ਸਤਿਕਾਰ ਦੇਖਿਆ, ਤੁਸੀਂ ਸਾਰੇ ਜਣੇ ਇੰਨਾ ਪਿਆਰ ਕਰਦੇ ਹੋ, ਇੰਨਾ ਮੇਰੇ ਤੇ ਵਿਸ਼ਵਾਸ ਕਰਦੇ ਹੋ, ਤੇ ਜੇ ਮੈਂ ਅੱਧ ਵਿਚਾਲੇ ਛੱਡ ਕੇ ਕਿਸੇ ਪਾਸੇ ਜਾਊਂਗਾ ਤਾਂ ਮੈਨੂੰ ਪਰਮਾਤਮਾ ਨੇ ਮਾਫ ਨਹੀਂ ਕਰਨਾ, ਕਿਉਂਕਿ ਮੈਂ ਹਮੇਸ਼ਾ ਬਜ਼ੁਰਗਾਂ ਦਾ ਬੱਚਾ ਬਣ ਕੇ ਰਿਹਾ ਤੇ ਬੱਚਿਆਂ ਦਾ ਹਮੇਸ਼ਾ ਮੈਂ ਉਹਨਾਂ ਦਾ ਵੱਡਾ ਭਰਾ ਬਣ ਕੇ ਰਿਹਾ, ਉਹਨਾਂ ਦਾ ਉਹਨਾਂ ਨਾਲ ਪਿਆਰ ਉਸ ਹਿਸਾਬ ਨਾਲ ਕੀਤਾ। ਹਜੇ ਤੱਕ ਯਕੀਨ ਜਾਣਿਓ, ਹੁਣ ਵੀ ਮੈਨੂੰ ਕੱਲ ਰਾਤ ਦੇ ਟੈਲੀਫੋਨ ਦੁਬਾਰੇ ਆਉਣ ਲੱਗ ਪਏ ਵੀ ਹੁਣ ਫੈਸਲਾ ਕਰ ਲਓ। ਮੈਂ ਕੋਈ ਫੈਸਲਾ ਨਹੀਂ ਕੀਤਾ। ਛੱਤ ਥੱਲੇ ਖੜੇ ਆ, ਕਿਸੇ ਨੂੰ ਹੱਥ ਨਹੀਂ ਫੜਾਈ। ਕੋਈ ਬੰਦਾ ਹੱਥ ਖੜਾ ਕਰਕੇ ਕਹਦੇ ਵੀ ਮੈਂ ਗੱਲ ਕਰਾਈ ਆ, ਮੈਂ ਸਾਰੀ ਉਮਰ ਉਹਦਾ ਕੱਚੇ ਘੜੇ ਪਾਣੀ ਭਰੂੰਗਾ। ਪਰ ਤੁਸੀਂ ਜੋ ਹੁਕਮ ਕਰੋਗੇ, ਕਿਉਂਕਿ ਜੇ ਮੈਂ ਵੇਖਾਂ ਆਪਣੇ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਤੇ ਜੇ ਮੈਂ ਵੇਖਾਂ ਰਹਿਮਤਾਂ ਤੇਰੀਆਂ ਫਿਰ ਬੱਲੇ ਬੱਲੇ ਬੱਲੇ। ਤੁਹਾਡਾ ਪਿਆਰ।
ਡਿੰਪੀ ਤੇਰੀ ਸੋਚ ਤੇ, ਡਿੰਪੀ ਤੇਰੀ ਸੋਚ ਤੇ, ਡਿੰਪੀ ਤੇਰੀ ਸੋਚ ਤੇ, ਡਿੰਪੀ ਤੇਰੀ ਸੋਚ ਤੇ।
ਜੋ ਜੋ ਤੁਸੀਂ ਜੋ ਫੈਸਲਾ ਕਰੋਗੇ, ਇੰਨੀ ਸੰਗਤ ਖੜੀ ਆ, ਡਿੰਪੀ ਕਦੇ ਤੁਹਾਥੋਂ ਭੱਜੂਗਾ ਨਹੀਂ, ਤੁਹਾਡੇ ਨਾਲ ਵਾਅਦਾ ਕਰਦਾ।
ਤੁਸੀਂ ਮੈਨੂੰ ਇੱਕ ਹੁਕਮ ਲਾ ਦਿਓ ਵੀ ਆਪਾਂ ਇਸ ਰਸਤੇ ਤੇ ਚੱਲਣਾ, ਨੰਗੇ ਪੈਰੀਂ ਜਾਊਂਗਾ। ਕਦੇ ਤੁਹਾਡੀ ਪੱਗ ਨੂੰ ਇਹ ਦਾਗ ਲੱਗ ਜੇ ਕਿ ਹਾਂ ਡਿੰਪੀ ਨੇ ਫਲਾਣੇ ਬੰਦੇ ਨਾਲ ਧੱਕਾ ਕਰਤਾ, ਹਾਂ ਡਿੰਪੀ ਨੂੰ ਅਸੀਂ ਅੱਗੇ ਲਾਇਆ ਸੀ ਇਹਨੇ ਕਰਪਸ਼ਨ ਕਰ ਲਈ, ਹਾਂ ਡਿੰਪੀ ਨੂੰ ਅਸੀਂ ਅੱਗੇ ਲਾਇਆ ਸੀ ਸਾਡੀ ਇਹਨੇ ਪੱਗ ਰੋਲਤੀ, ਮੈਂ ਤੁਹਾਨੂੰ ਆਪਦਾ ਕਦੇ ਮੂੰਹ ਨਹੀਂ ਦਿਖਾਊਂਗਾ। ਮੈਂ ਉਹਨਾਂ ਲੀਡਰਾਂ ਚੋਂ ਨਹੀਂ ਜਿਹੜਾ ਦੁਬਾਰਾ ਤੁਹਾਡੇ ਕੋਲੇ ਆ ਕੇ। ਇੱਕੋ ਇੱਕ ਇੱਛਾ ਮੇਰੇ ਮਨ ਦੀ, ਮੈਂ ਤੁਹਾਨੂੰ ਸਹੀ ਦੱਸਾਂ ਕਿ ਜੋ ਮੈਨੂੰ ਤੁਸੀਂ ਪਿਆਰ ਦਿੱਤਾ, ਪੰਜਾਹ ਹਜ਼ਾਰ ਵੋਟ ਦੇ ਕਰੀਬ ਮੈਨੂੰ ਤੁਸੀਂ ਦੋ ਵਾਰੀ ਪੰਜਾਹ ਹਜ਼ਾਰ ਬੰਦੇ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ, ਤੇ ਮੇਰੇ ਤੇ ਤੁਹਾਡਾ ਇਹ ਬਹੁਤ ਵੱਡਾ ਕਰਜ਼ ਆ। ਔਰ ਮੇਰੀ ਇੱਛਾ ਇਹ ਆ ਵੀ ਮੈਂ ਉਹ ਤੁਹਾਡਾ ਕਿਵੇਂ ਨਾ ਕਿਵੇਂ ਉਹ ਮੈਂ ਤੁਹਾਡਾ ਕਰਜ਼ ਉਤਾਰਾਂ। ਜੋ ਵੀ ਕਿਸੇ ਦੇ ਕੋਈ ਕੰਮ ਫਸੇ ਆ, ਮੈਂ ਉਹ ਕੰਮ ਸਿਰੇ ਚੜਾ ਸਕਾਂ। ਤੁਹਾਡਾ ਜੋ ਵੀ ਹੁਕਮ ਹੋਊਗਾ, ਇੱਥੇ ਬੜੇ ਲੋਕ ਅਫਵਾਹਾਂ ਵੀ ਉਡਾ ਰਹੇ ਆ, ਪ੍ਰਧਾਨ ਸਾਹਿਬ ਦੇ ਵੀ ਮੈਨੂੰ ਰਾਤ ਦੇ ਬਹੁਤ ਫੋਨ ਆਏ ਆ। ਮੈਂ ਤੁਹਾਨੂੰ ਐਵੇਂ ਕਹਾਂ ਵੀ ਮੈਨੂੰ ਕੋਈ ਉਹਨਾਂ ਦੇ ਵੀ ਆਏ, ਉਹਨਾਂ ਦੇ ਬੰਦੇ ਵੀ ਆਏ, ਕਹਿ ਰਹੇ ਆ ਵੀ ਤੂੰ ਇੱਕ ਵਾਰੀ ਵਾਪਸ ਆ ਜਾ। ਮੈਨੂੰ ਕਿਸੇ ਸਿਆਣੇ ਬਜ਼ੁਰਗਾਂ ਨੇ ਕਿਹਾ, ਕਹਿੰਦੇ ਕਾਕਾ ਹੁਣ ਵਾਪਸ ਨਾ ਜਾਈ, ਤੈਨੂੰ ਮਾਰ ਦੇਣਗੇ। ਕਹਿੰਦੇ ਜੇ ਉਹ ਜੇ ਤੂੰ ਕਹਿੰਦੇ ਉਦੋਂ ਬੈਠਾ ਨਹੀਂ ਨਾ ਵੇਖਦਾ ਸੀ, ਕਹਿੰਦੇ ਹੁਣ ਤੂੰ ਖੜਾ ਵੀ ਨਹੀਂ ਵੇਖਦਾ, ਕਹਿੰਦੇ ਹੁਣ ਜਿੱਧਰ ਨੂੰ ਚੱਲ ਪਿਆ ਹੁਣ ਗਾਹਾਂ ਚੱਲ, ਅਸੀਂ ਤੇਰੇ ਨਾਲ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਜੋ ਤੁਸੀਂ ਹੁਕਮ ਲਾ ਦੋਗੇ, ਜਿਹੜੇ ਪਾਸੇ ਮੈਨੂੰ ਕੰਨ ਫੜ ਕੇ ਤੋਰ ਲਓਗੇ, ਕਦੇ ਪਿੱਛੇ ਮੁੜ ਕੇ ਨਹੀਂ ਦੇਖੂੰਗਾ। ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ। ਮੈਂ ਉਹਨਾਂ ਚੋਂ ਨਹੀਂ ਕਿ ਦਰਬਾਰ ਸਾਹਿਬ ਦੀ ਮਿੱਟੀ ਚੱਕ ਕੇ ਸਹੁੰ ਖਾ ਕੇ ਤੇ ਫਿਰ ਮੁੱਕਰ ਜਾਊਂਗਾ, ਭਗਤ ਸਿੰਘ ਦੀ ਮਿੱਟੀ ਚੱਕ ਕੇ ਸਹੁੰ ਖਾ ਕੇ ਫਿਰ ਮੁੱਕਰ ਜਾਊਂਗਾ, ਪਾਰਟੀਆਂ ਦੀ ਸਹੁੰ ਖਾ ਕੇ ਸਾਰੀਆਂ ਪਾਰਟੀਆਂ 'ਚ ਗੇੜਾ ਦੇ ਆਊਂਗਾ। ਦੇਖੋ ਬਹੁਤ ਵੱਡਾ ਫੈਸਲਾ ਹੈ ਇਹ। ਮੈਂ ਜਦੋਂ ਕੱਲ, ਬਹੁਤ ਧੰਨਵਾਦ ਬੋਟਰ ਸਾਹਿਬ, ਮੈਂ ਜਦੋਂ ਕੱਲ ਰੈਜ਼ਿਗਨੇਸ਼ਨ ਦਿੱਤਾ ਨਾ ਇਸ ਪਾਰਟੀ ਚੋਂ, ਅਠੱਤੀ ਸਾਲ ਦਾ ਮੇਰਾ ਕੈਰੀਅਰ ਸੀ, ਅਠੱਤੀ ਸਾਲ ਦਾ, ਮੇਰੀ ਧਾਹ ਨਿਕਲ ਗਈ ਇੰਨਾ। ਮੇਰੇ ਜਦੋਂ ਪਿਤਾ ਜੀ ਦੀ ਡੈਥ ਹੋਈ ਹੈ ਨਾ, ਮੈਂ ਉਦੋਂ ਨਹੀਂ ਰੋਇਆ ਜਦੋਂ ਅਸੀਂ ਦੋਨੇ ਭਰਾ ਕੱਲ ਰੋਏ ਆ। ਸਾਡੀ ਲਾਈਫ, ਸਾਡੀ ਜ਼ਿੰਦਗੀ ਸਾਰੀ ਦਾਅ ਤੇ ਲੱਗ ਗਈ।
ਇੰਨਾ ਕੁ ਮਨ 'ਚ ਸੱਟ ਵੱਜੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅਸੀਂ ਹਜੇ ਤੱਕ ਵੀ ਆਪਦੇ ਆਪ ਨੂੰ ਸੰਭਾਲ ਨਹੀਂ ਪਾਏ, ਸਮਝ ਨਹੀਂ ਆਉਂਦਾ ਕਿ ਯਾਰ ਕੀ ਕਰੀਏ, ਕਿਉਂਕਿ ਇੱਕ ਰਸਤਾ ਹੀ ਉਹ ਸੀ, ਅਸੀਂ ਤਾਂ ਕੋਈ ਹੋਰ ਰਾਹ ਹੀ ਨਹੀਂ ਵੇਖਿਆ ਸੀ ਕਦੇ, ਕਿਸੇ ਨੂੰ ਮਿਲੇ ਹੀ ਨਹੀਂ ਸੀ, ਕਿਸੇ ਦੀ ਤਾਕਤ ਹੀ ਨਹੀਂ ਸੀ ਆਪਣੇ ਘਰੇ ਵੜ ਜਾਂਦਾ। ਪਰ ਹੁਣ ਤੁਹਾਡੇ ਸਾਰਿਆਂ ਦੇ ਅਸ਼ੀਰਵਾਦ ਨਾਲ ਅੱਜ ਮੈਨੂੰ ਐਂ ਲੱਗ ਰਿਹਾ ਮੈਂ ਆਜ਼ਾਦ ਹੋ ਕੇ ਬਾਹਰ ਨਿਕਲਿਆ। ਆਪਾਂ ਇਕੱਲੇ ਆਪਦਾ ਫੈਸਲਾ ਲੈ ਸਕਦੇ ਹਾਂ ਤੁਹਾਡੇ ਕਰਕੇ, ਚਾਹੇ ਝਾੜੂ ਆ, ਚਾਹੇ ਕਾਂਗਰਸ ਆ, ਚਾਹੇ ਜੋ ਵੀ ਆ, ਮੈਂ ਜਿੱਥੇ ਵੀ ਚੱਲਾਂ। ਦੇਖੋ, ਤੁਸੀਂ ਸਾਰਿਆਂ ਨੇ ਇਹ ਹੁਕਮ ਲਾਇਆ ਵੀ ਆਪਾਂ ਸਰਕਾਰ ਵੱਲ ਚੱਲਣਾ, ਗੱਲ ਮੁੱਕਦੀ ਆ। ਆਪਾਂ ਪਹਿਲਾਂ ਗੱਲ ਖੋਲਾਂਗੇ ਸਾਰਿਆਂ ਦੇ ਸਾਹਮਣੇ। ਕੋਈ ਵੀ ਤੁਹਾਡੇ ਚੋਂ ਜਦੋਂ ਵੀ ਆਪਣਾ ਪ੍ਰੋਗਰਾਮ ਬਣਿਆ, ਕੋਈ ਵੀ ਤੁਹਾਡੇ ਚੋਂ ਰਹਿ ਨਾ ਜਾਵੇ ਜਦੋਂ ਕੋਈ ਇੱਥੇ ਆਊਗਾ। ਨੰਬਰ ਇੱਕ। ਨੰਬਰ ਦੋ, ਹੁਣ ਮੇਰੀ ਵੀ ਗੱਲ ਸੁਣ ਲਓ। ਆਪਾਂ ਸਾਰੇ ਦੇਖੋ, ਮੈਂ ਆਪਦੇ ਵਾਸਤੇ ਕੁਝ ਮੰਗ ਲਾਂ, ਮੈਨੂੰ ਇਹ ਇਹ ਧਰਤੀ ਵੇਰ ਨਾ ਦੇਵੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡੇ ਸਾਹਮਣੇ ਇਸ ਕਚਹਿਰੀ ਦੇ ਵਿੱਚ ਇਸ ਸਟੇਜ ਤੇ ਖੜ ਕੇ ਜੋ ਮੰਗੂਗਾ ਮੈਂ ਤੁਹਾਡੇ ਵਾਸਤੇ ਮੰਗੂਗਾ, ਆਪਦੇ ਵਾਸਤੇ ਕੁਝ ਨਹੀਂ ਮੰਗੂਗਾ। ਸਾਰਾ ਕੁਝ ਤੁਹਾਡੇ ਵਾਸਤੇ ਮੰਗੂਗਾ। ਅਗਰ ਸੀਐਮ ਸਾਹਿਬ ਜਾਂ ਜਿਹੜਾ ਵੀ ਉਹਨਾਂ ਦਾ ਕੋਈ ਇੱਕ ਜ਼ਿੰਮੇਦਾਰ ਬੰਦਾ ਆਉਂਦਾ, ਅਗਰ ਉਹ ਸਾਰੀਆਂ ਗੱਲਾਂ ਆਪਣੀਆਂ ਮੰਨਦਾ, ਆਪਣੇ ਨਾਲ ਵਾਅਦਾ ਕਰਦਾ, ਫੇਰ ਆਪਾਂ ਸਮਰਥਨ ਦੇਵਾਂਗੇ। ਜੇ ਮੰਨ ਗਏ ਸਾਰੀਆਂ ਗੱਲਾਂ ਵੀ ਹਾਂ ਕਾਕਾ ਤੂੰ ਜੋ ਕਹੇਗਾ ਅਸੀਂ ਉਹੀ ਉਹੀ ਕੁਝ ਕਰਾ ਕੇ ਦੇਵਾਂਗੇ। ਹਾਂਜੀ, ਆਪਾਂ ਗੱਲ ਕਰਾਂਗੇ, ਗੱਲ ਕਰਕੇ ਇੱਥੇ ਬੁਲਾਵਾਂਗੇ, ਇੱਥੇ ਬੁਲਾ ਕੇ ਤੁਹਾਡੇ ਨਾਲ ਗੱਲ ਕਰਾਂਗੇ। ਅੱਛਾ, ਮਤਲਬ ਤੁਸੀਂ ਪਹਿਲਾਂ ਹੀ ਮਿਲੇ ਆਏ ਵੈਸੇ। ਚਲੋ ਜੀ, ਤੁਹਾਡੇ ਅਸ਼ੀਰਵਾਦ ਨਾਲ ਜੋ ਵੀ ਆਪਾਂ ਕੰਮ ਕਰਾਉਣੇ ਆ, ਜੋ ਕਰਦੇ ਆ ਅਸੀਂ, ਇੱਕ ਤਕਰੀਬਨ ਸਾਨੂੰ ਸਾਰਾ ਹੀ ਪਤਾ ਜੀ।